ਸਪੈਸ਼ਲੀ ਮੈਂ ਇੱਥੇ ਮਿਲਣ ਆਈ ਸੀ ਜਿਹੜੇ ਕਿ ਸਾਡੇ ਪਹਿਲਾਂ ਰੋਪੜ ਜੇਲ੍ਹ ਦੇ ਅੰਦਰ ਗਰਲਸ ਹੈਗੀਆਂ ਸੀਗੀਆਂ, ਉਹ ਹੈਗੀਆਂ ਇੱਥੇ ਆਈਆਂ ਸੀਗੀਆਂ ਰੋਪੜ ਜੇਲ੍ਹ ਦੇ ਅੰਦਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ ਹੁਣ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਨੇ। ਚੰਗੀ ਗੱਲ ਇਹ ਹੈ ਕਿ ਇਹ ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ ਮੈਰਿਟ ਦੇ ਆਧਾਰ ਤੇ ਦਿੱਤੀਆਂ ਜਾ ਰਹੀਆਂ। ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਿਹਤ ਵਿਭਾਗ 'ਚ 293 ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਗਿਆ, ਜਿਸ ਤੋਂ ਬਾਅਦ ਸਰਕਾਰੀ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ 44,974 ਹੋ ਗਈ ਹੈ ਤੇ ਇਹ ਸਾਰੀਆਂ ਨਿਯੁਕਤੀਆਂ ਪੂਰੀ ਤਰ੍ਹਾਂ ਪਾਰਦਰਸ਼ੀ ਪ੍ਰਕਿਰਿਆ ਅਪਣਾਉਣ ਮਗਰੋਂ ਨੇਪਰੇ ਚੜ੍ਹੀਆਂ।
ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਤੁਸੀਂ ਮੇਰੇ ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ, ਮੈਂਬਰ ਬਣੇ ਹੋ। ਅੱਜ ਤੁਸੀਂ ਸਾਡੇ ਪਰਿਵਾਰ ਦੇ ਨਵੇਂ ਮੈਂਬਰ ਹੋ ਪੰਜਾਬ ਸਰਕਾਰ ਦੇ।
ਸਿਰਫ 2.5 ਸਾਲ ਦੇ ਕਾਰਜਕਾਲ 'ਚ ਸੂਬੇ ਦੇ 44,974 ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇ ਕੇ ਪੰਜਾਬ ਸਰਕਾਰ ਨੇ ਨਵੇਂ ਮਾਪਦੰਡ ਸਿਰਜੇ ਨੇ, ਜਿਸ ਨਾਲ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਹੀ ਨਹੀਂ ਥੱਕਦੇ।
ਇਹ ਕਹਿਣਾ ਚਾਹੁੰਦਾ, ਮੇਰੀ ਇਹ 2 ਸਾਲਾਂ ਵਿੱਚ ਦੂਸਰੀ ਨੌਕਰੀ ਹੈ। ਪਹਿਲੀ ਜਿਹੜੀ ਨੌਕਰੀ ਮੈਂ as assistant legal officer Punjab Police join ਕੀਤਾ ਸੀਗਾ, ਉਹ ਨੌਕਰੀ ਵੀ ਮੈਂ ਮਾਨ ਸਰਕਾਰ ਦੇ ਟੈਨਿਓਰ ਦੌਰਾਨ ਹੀ ਪ੍ਰਾਪਤ ਕੀਤੀ ਸੀ ਤੇ ਇਹ ਦੂਸਰੀ ਨੌਕਰੀ ਮੈਂ ਉਹਨਾਂ ਦੇ ਟੈਨਿਓਰ ਦੌਰਾਨ ਪ੍ਰਾਪਤ ਕਰ ਰਿਹਾ। ਇਸ ਤੋਂ ਬਾਅਦ ਟਰਾਂਸਪੇਰੈਂਸੀ ਦਾ ਕੋਈ ਵੱਡਾ ਸਬੂਤ ਮੈਨੂੰ ਲੱਗਦਾ ਹੋ ਸਕਦਾ।
ਬੜਾ ਅੱਛਾ ਲੱਗ ਰਿਹਾ ਜੀ। ਇੰਨੇ ਸਾਲਾਂ ਦੀ ਜੋ ਮਿਹਨਤ ਹੁੰਦੀ ਹੈ, ਉਹਦਾ ਜਦੋਂ ਕੋਈ ਨਿਯੁਕਤੀ ਪੱਤਰ ਮਿਲਦਾ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ।
ਅੰਦਰ ਕਿਸੇ ਕਾਲ ਸੈਂਟਰ 'ਚ ਕੰਮ ਕਰਦੀਆਂ ਸੀ, ਕੋਈ ਇਮੀਗ੍ਰੇਸ਼ਨ 'ਚ ਕੰਮ ਕਰਦੀ ਸੀ। ਇਹ ਜਿਹੜੀਆਂ ਕੰਪਨੀਆਂ ਨੇ, ਫਰਾਡ ਕੰਪਨੀਆਂ ਵਿੱਚੋਂ ਕਈ ਨਿਕਲ ਜਾਂਦੀਆਂ ਨੇ। ਉਹਨਾਂ ਦੇ ਵਿੱਚ ਇਹਨਾਂ ਨੇ ਜਦੋਂ ਕੰਮ ਕਰਨਾ ਸ਼ੁਰੂ ਕੀਤਾ ਸੀ, ਨਾ ਤਾਂ ਇਹਨਾਂ ਨੇ ਕੋਈ ਅਪਾਇੰਟਮੈਂਟ ਲੈਟਰ ਲਿਆ, ਨਾ ਹੀ ਕੋਈ ਆਪਣਾ ਜੌਬ ਕਾਰਡ ਲਿਆ, ਤੇ ਜਦੋਂ ਰੇਡ ਪਈ ਪੁਲਿਸ ਦੀ ਉੱਥੇ, ਉਹ ਗਲਤ ਕੰਪਨੀਆਂ ਨਿਕਲੀਆਂ, ਉਹਦੇ ਨਾਲ ਦੇ ਨਾਲ ਸਾਰੇ EMPLOYEES ਵੀ ਚੱਕੇ ਗਏ। ਔਰ ਉਹਨਾਂ ਨੂੰ ਮੈਂ ਉੱਥੇ, ਕਿਉਂਕਿ ਕਰਾਊਡਡ ਜੇਲ੍ਹ ਸੀਗੀ, ਉੱਥੋਂ ਸ਼ਿਫਟ ਕਰਵਾਇਆ ਇੱਥੇ। ਇੱਥੇ ਬੜੀਆਂ ਖੁਸ਼ੀ ਸੀਗੀਆਂ ਵੀ ਚਲੋ ਸਾਨੂੰ ਖੁੱਲ੍ਹੀ ਜਗ੍ਹਾ ਮਿਲੀ ਹੈ ਰਹਿਣ ਦੇ ਲਈ। ਬਾਕੀ ਹੋਈ ਕੋਈ ਪ੍ਰੋਬਲਮ ਨਹੀਂ ਸੀ। ਹੁਣ ਉਹਨਾਂ ਦੀ ਬੇਲ ਲਗਵਾਉਣੀ ਸੀਗੀ ਔਰ ਉਹਨਾਂ ਦੀ ਜਿਹੜੀ ਬੇਲ ਹੈ, ਅਸੀਂ ਕਨਸਟੈਂਟਲੀ ਇਨ ਟੱਚ ਸੀਗੇ ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਨਾਲ ਉਹਨਾਂ ਦੇ ਜਿਹੜੇ ਵਕੀਲ ਕੀਤੇ ਹੋਏ ਨੇ ਉਹਨਾਂ ਦੇ ਨਾਲ। ਕੁਝ ਬੱਚਿਆਂ ਦੀ ਬੇਲ ਹੋ ਚੁੱਕੀ ਹੈ, ਕੁਝ ਦੀ ਹੁਣ ਹੋ ਜਾਏਗੀ ਤੇ ਉਹਨਾਂ ਦੇ ਰਿਲੀਜ਼ ਆਰਡਰ ਵੀ ਆ ਚੁੱਕੇ ਨੇ। ਹੁਣ ਉਹਨਾਂ ਦੇ ਹੈ ਕੁਝ ਪ੍ਰੋਸੈਸ ਹੁੰਦਾ ਇਹਨਾਂ ਦਾ ਆਪਣਾ, ਜਿਹੜਾ ਕਿ ਫੋਲੋ ਕਰਨਾ ਪੈਂਦਾ ਹੈ ਕਿ ਉਹਨਾਂ ਦੇ ਪੇਰੈਂਟਸ ਆਉਣਗੇ, ਉਹ ਬੌਂਡ ਭਰਨਗੇ, ਫਿਰ ਆ ਕੇ ਰਿਲੀਜ਼ ਹੁੰਦੀਆਂ ਨੇ। ਪਰ ਕੁਝ ਗਰਲਸ ਐਸੀਆਂ ਨੇ ਜਿਹੜੀ ਕਿ ਕਹਿੰਦੇ ਕਿ ਸਾਡੇ ਪੇਰੈਂਟਸ ਨਹੀਂ ਆ ਸਕਦੇ, ਉਹਨਾਂ ਦੇ ਗਾਰੰਟਰਸ ਹੈ ਨਹੀਂਗੇ ਕੋਈ, ਤੇ ਉਹਨਾਂ ਦੇ ਲਈ ਜਿਹੜੀ ਉਹਨਾਂ ਨੂੰ ਫੀਸ ਲੱਗੀ ਆ ਉਹ ਕਾਫੀ ਜ਼ਿਆਦਾ ਆ। ਉਹ ਕਹਿੰਦੇ ਅਸੀਂ ਗਰੀਬ ਆ, ਅਸੀਂ ਕਿੱਦਾਂ ਪੇ ਕਰ ਸਕਦੇ ਹਾਂ? ਤੇ ਉਹਦਾ ਪ੍ਰੋਵੀਜ਼ਨ ਦੇਖਦੇ ਹਾਂ ਜੀ ਆਪਾਂ ਕੁਝ ਉਹਦੇ ਲਈ ਹੈਲਪ ਕਰਵਾ ਸਕੀਏ।
ਦੀਆਂ ਵੀ ਹੈਗੀ ਜਿਹੜੀਆਂ ਦੱਸੀਆਂ ਜਾ ਰਹੀਆਂ, ਉੱਥੇ ਸਰਕਾਰ ਨੇ ਅਪਰੋਚ ਕੀਤੀ ਹੈ, ਕਿੱਦਾਂ ਦੇਖਦੇ?
ਤੇ ਆਫ ਕੋਰਸ ਕਰਨੀ ਵੀ ਚਾਹੀਦੀ ਹੈ, ਕਿਉਂਕਿ ਇਹ ਬੱਚਿਆਂ ਨੇ ਜਿਹੜੀਆਂ ਇਗਨੋਰੈਂਟ ਸੀਗੀਆਂ, ਇਹ ਨਹੀਂ ਕਿ ਇਹਨਾਂ ਦਾ ਕੋਈ ਕਸੂਰ ਸੀ, ਇਹਨਾਂ ਦੇ ਕੋਈ ਉਹਨਾਂ ਦੇ ਕੋਈ ਐਸਾ ਗੱਲ ਨਹੀਂ ਹੋਈ ਸੀ, ਇਹ ਸਿਰਫ ਉੱਥੇ ਫਸ ਗਈਆਂ ਕਿਉਂਕਿ ਉਹਨਾਂ ਲਾਲਚ ਵੀ ਆ ਜਾਂਦਾ ਕਈ ਵਾਰੀ ਕਿ ਬੜਾ ਅੱਛਾ ਸੈਲਰੀ ਮਿਲਦੀ ਨੇ, ਆਪਾਂ ਨੌਕਰੀ ਕਰ ਲਈਏ, ਲੇਕਿਨ ਬਾਅਦ ਚੋਂ ਪਤਾ ਚੱਲਦਾ ਕਿ ਇਹ ਕੰਪਨੀ ਫਰਾਡ ਨਿਕਲੀ ਹੈ।
ਜਿਹੜੇ ਵੱਡੇ ਵੱਡੇ ਮਗਰਮੱਛ ਨੇ, ਉਹ ਤਾਂ ਬਾਹਰ ਫਿਰਦੇ ਨੇ ਜੀ, ਜਿਹੜੇ ਹੈਗੇ ਭੋਲੀਆਂ ਭਾਲੀਆਂ ਉਹ ਫਸ ਗਈਆਂ।
ਸਰਕਾਰ ਕੀ
ਨਹੀਂ ਜੀ, ਜੇ ਵੱਡੇ ਮਗਰਮੱਛ ਜਿਹੜਾ ਇੱਦਾਂ ਬਾਹਰ ਫਿਰਦੇ ਹੁੰਦੇ ਤੇ ਪੁਲਿਸ ਕਿਵੇਂ ਚੱਕਦੀ ਫਿਰ ਕੁੜੀਆਂ ਨੂੰ? ਠੀਕ ਹੈ, ਕਿਉਂ ਚੱਕਦੀ? ਕਿਉਂਕਿ ਇਸ ਕੰਪਨੀ ਤੇ ਰੇਡ ਪਈ ਹੈ, ਉਹਨਾਂ ਨੂੰ ਪਤਾ ਲੱਗਿਆ ਕਿ ਫੇਕ ਹੈ ਕੰਪਨੀ ਹੈ, ਪੁਲਿਸ ਦੀ ਰੇਡ ਪਈ ਹੈ, ਤਾਂ ਹੀ ਉਹ ਚੱਕੀ ਗਈਆਂ ਨੇ ਨਾ। ਵੱਡੇ ਮਗਰਮੱਛ ਵੀ ਫੜੇ ਗਏ ਨੇ।
3 ਤਰੀਕ ਨੂੰ ਉਹਨਾਂ ਦੀ ਬੇਲ ਲੱਗੀ ਹੋਈ ਹੈ, ਕਿੱਦਾਂ ਦੇਖਦੇ ਹੋ, ਕਿੰਨਾ ਕੁ ਤੁਸੀਂ ਉਸ 'ਚ ਰੋਲ ਅਦਾ ਕਰੋਗੇ ਜਿਹੜਾ 3 ਤਰੀਕ?
ਰੋਲ ਪੂਰਾ ਅਦਾ ਕਰ ਰਹੇ ਆ, ਤਾਂ ਹੀ ਉਹਨਾਂ ਦੀ ਬੇਲ ਹੋਈ ਹੈ। ਔਰ ਹੁਣ ਪੇਰੈਂਟਸ ਜਿਹੜੇ ਨੇ ਉਹਨਾਂ ਦੇ ਨਾਲ ਵੀ ਟੱਚ ਵਿੱਚ ਹੈਗੇ ਆ ਕਿ ਉਹ ਆ ਕੇ ਇੱਥੇ ਆਪਣੀ ਜਿਹੜੀ ਬੌਂਡ ਭਰ ਕੇ ਬੱਚਿਆਂ ਨੂੰ ਨਾਲ ਲੈ ਕੇ ਜਾਣ, ਤੇ ਜਿਹੜੀਆਂ ਬੱਚੀਆਂ ਇਸ ਟਾਈਮ ਤੇ ਬੌਂਡ ਨਹੀਂ ਭਰ ਸਕਦੀਆਂ ਕਿ ਪੈਸੇ ਬਹੁਤ ਜ਼ਿਆਦਾ ਹੈ, so let's see how we can help out.
ਕਿਸੇ ਧਾਰਮਿਕ, ਕਿਸੇ NGO ਨਾਲ ਵੀ ਅਪਰੋਚ ਕੀਤੀ ਜਾ ਸਕਦੀ ਹੈ ਜਿਹੜਾ ਬੌਂਡ ਲੈ ਕੇ ਜਾਂ ਪੈਸੇ ਨੂੰ ਲੈ ਕੇ?
ਸਰਕਾਰ ਕੀ ਮਦਦ ਕਰ ਰਹੀ ਹੈ ਜੀ ਇਹਨਾਂ ਦੀ ਹੋਰ?
ਜ਼ਰੂਰ ਕੁਝ ਕਰਾਂਗੇ। ਦੇਖੋ, ਇਹ ਸਾਡਾ ਆਪਣਾ ਪ੍ਰੋਸੈਸ ਹੈਗਾ, so let me find out. ਮੈਂ ਹੁਣ ਇਹਨਾਂ ਨਾਲ ਗੱਲ ਕੀਤੀ ਹੈ ਕਿ ਜਿਹੜੇ ਬੱਚੇ ਹੈਗੇ ਨੇ ਜਿਹੜੇ ਨਹੀਂ ਭਰ ਸਕਦੇ, ਉਹਨਾਂ ਦੇ ਲਈ ਅਸੀਂ ਕੀ ਮਦਦ ਕਰ ਸਕਦੇ ਹਾਂ, ਅਸੀਂ ਦੇਖਦੇ ਹਾਂ ਉਹਨਾਂ ਦੇ ਲਈ।
ਕਿੰਨੇ ਕੁ ਦੀ ਜ਼ਮਾਨਤ ਜਿਹੜੀ ਹੋ ਚੁੱਕੀ ਹੈ, ਕਿਉਂਕਿ 3 ਦਰਜਨ ਤੋਂ ਉੱਪਰ ਜਿਹੜੇ ਦੱਸਿਆ ਜਾ ਰਿਹਾ ਸੀਗਾ।
ਇੱਥੇ ਟੋਟਲ ਕਿੰਨੇ ਲੜਕੀਆਂ ਨੇ?
ਦੇਖੋ, ਇਹ ਤਾਂ ਲੜਕੀਆਂ ਮੇਰੇ ਖਿਆਲ 32 ਹੋਣਗੀਆਂ ਜੀ ਜਿਹੜੀਆਂ ਸ਼ਿਫਟ ਕੀਤੀਆਂ ਸੀਗੀਆਂ। ਇਹਨਾਂ ਦੇ ਵਿੱਚੋਂ 13 ਲੜਕੀਆਂ ਦੀ ਤੇ ਹੋ ਹੀ ਚੁੱਕੀ ਹੈ, ਬॉयਜ਼ ਦੀ ਵੀ ਮੇਰਾ ਖਿਆਲ ਹੋ ਚੁੱਕੀ ਹੈ ਇਹਨਾਂ ਦੀ, ਬਾਕੀ ਵੀ ਚੱਲ ਰਹੀ ਹੈ, ਹੌਲੀ ਹੌਲੀ ਸਭ ਦਾ ਰਿਲੀਜ਼ ਹੋ ਜਾਏਗਾ।
ਬॉयਜ਼ ਕਿੰਨੇ ਨੇ ਜੀ ਅੰਦਰ ਇਸ ਮਾਮਲੇ?
ਬॉयਜ਼ ਇਸ ਟਾਈਮ ਕਿੰਨੇ ਜੀ ਅੰਦਰ ਇਹਨਾਂ ਦੇ? 100 ਦੇ ਕਰੀਬ ਯਾ।
ਆਲ ਓਵਰ ਕਿੰਨੇ ਨੇ ਟੋਟਲ ਬॉयਜ਼ ਤੇ ਗਰਲਸ ਟੋਟਲ?
ਮੈਂ ਦੇਖੋ, ਬॉयਜ਼ ਐਂਡ ਗਰਲਸ 150, 150 ਹੈ, ਔਰ ਇਹ ਗਰਲਸ ਦੀ ਜਿਹੜੀ ਹੈ ਜਲਦੀ ਰਿਲੀਜ਼ ਹੋ ਜਾਏਗਾ, ਬਾਕੀ ਸਭ ਦਾ ਵੀ ਹੋ ਜਾਏਗਾ। ਬਟ ਅਦਰਵਾਈਜ਼ ਜਿਹੜੀ ਮੈਂ ਪੁੱਛਿਆ ਕਿ ਹੋਰ ਕੋਈ ਪ੍ਰੋਬਲਮ ਇਹਨਾਂ ਨੂੰ ਆਂਦੀ ਹੋਵੇ, ਐਸਾ ਕੋਈ ਇਹਨਾਂ ਦੀ ਕੋਈ ਹੋਰ ਪ੍ਰੋਬਲਮ ਨਹੀਂ ਸੀਗੀ।
ਹੋਰ ਮਹਿਲਾ ਨੂੰ ਮਿਲੇ ਕੋਈ ਅੰਦਰ ਕਿਸੇ ਤਰ੍ਹਾਂ ਦੇ ਕੋਈ?
ਸਭ ਨੂੰ ਮਿਲੀਆਂ ਮੈਂ, ਜਿਹੜੇ ਕਿ ਕਨਵਿਕਟ ਹੋ ਚੁੱਕੇ ਨੇ ਔਰ ਜਿਹੜੇ ਕਿ ਅੰਡਰ ਟ੍ਰਾਇਲਸ ਵੀ ਨੇ। ਕੁਝ ਪ੍ਰੋਬਲਮਸ ਹੈਗੀਆਂ ਸੀਗੀਆਂ ਜਿਹੜੀਆਂ ਕਿ ਉਹ ਆਪਣੀ ਤਰਫ ਤੋਂ ਇਹ ਕਹਿੰਦੇ ਨੇ ਕਿ ਦੇਖੋ, ਸਾਡਾ ਇਹ ਬਿਲਕੁਲ ਝੂਠਾ ਸਾਡੇ ਤੇ ਕੇਸ ਪੈ ਗਿਆ ਆ। ਉਹਨਾਂ ਦਾ ਵੀ ਅਸੀਂ ਕੇਸ ਪੜਾਂਗੇ ਵੀ ਕੀ ਹੈ, ਔਰ we'll try to see how we can help them.
ਇਹਨਾਂ ਲੜਕੀਆਂ ਨੂੰ ਪਤਾ ਸੀ ਵੀ ਜਿਹੜਾ ਵੀ ਫਰਾਡ ਹੋ ਰਿਹਾ ਕਾ ਜਾਂ ਸੈਲਰੀ ਮੋਟਿਵ?
ਜੇ ਪਤਾ ਹੁੰਦਾ ਤੇ ਫਿਰ ਉਹਨਾਂ ਨੇ ਕਰਨੀ ਨਹੀਂ ਸੀ ਜੌਬ। ਮੇਰੀ ਐਡਵਾਈਸ ਸਾਰੀ ਗਰਲਸ ਨੂੰ ਇਹ ਹੈ, ਇਹਨਾਂ ਨੂੰ ਦੇਖਦੇ ਹੋਏ ਵੀ ਸਭ ਨੂੰ ਇੱਕ ਲੈਸਨ ਮਿਲਣਾ ਚਾਹੀਦਾ ਕਿ ਜਦੋਂ ਵੀ ਤੁਸੀਂ ਕਿਤੇ ਨੌਕਰੀ ਕਰੋ, ਸਿਰਫ ਇਹੀ ਨਾ ਦੇਖੋ ਕਿ ਸਾਡੀ ਅਟਰੈਕਟਿਵ ਸੈਲਰੀ ਆ, 40-50 ਹਜ਼ਾਰ ਰੁਪਇਆ ਮਿਲ ਰਿਹਾ ਆ, ਤੇ ਬੱਚਿਆਂ ਦੇ ਨਾਲ ਜਿਹੜੀ ਆ ਉਹ ਫਿਰ ਅੰਦਰ ਜਦੋਂ ਕੰਪਨੀਆਂ ਉਹਨਾਂ ਨੂੰ ਰਿਕਰੂਟ ਕਰ ਲੈਂਦੀਆਂ ਨੇ ਤੇ ਇਹ ਕਹਿ ਕੇ ਰਿਕਰੂਟ ਕਰਦੀਆਂ ਨੇ ਕਿ ਤੁਹਾਨੂੰ ਅਸੀਂ ਅਪਾਇੰਟਮੈਂਟ ਲੈਟਰ ਹਫਤੇ 'ਚ ਦੇ ਦੇਵਾਂਗੇ, ਬਾਅਦ 'ਚੋਂ ਦੇ ਦੇਵਾਂਗੇ, ਬਾਅਦ ਦੇ ਵਿੱਚ ਕੋਈ ਨਹੀਂ ਦਿੰਦਾ ਔਰ ਇਹ ਕੇਸ 'ਚ ਫਸ ਜਾਂਦੀਆਂ ਨੇ।
ਅਦਰ ਸਟੇਟਸ 'ਚ ਜ਼ਿਆਦਾ ਇਹ ਕੰਮ ਹੁੰਦਾ ਜਿਹੜਾ ਕਿ ਜਿਵੇਂ ਹੁਣ ਨਾਗਾਲੈਂਡ ਦੇ ਦੱਸੀਆਂ ਜਾ ਰਹੀਆਂ, ਇੱਥੇ ਲੈਂਗੁਏਜ ਨੂੰ ਲੈ ਕੇ ਪ੍ਰੋਬਲਮ ਆ ਰਹੀ ਉਹਨਾਂ ਨੂੰ।
ਨਹੀਂ, ਠੀਕ ਹੈ, they understand Hindi also, they understand English also, ਐਸੀ ਕੋਈ ਪ੍ਰੋਬਲਮ ਨਹੀਂ ਹੈ। ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਉਹ ਬੜੀ ਅੱਛੀ ਤਰੀਕੇ ਨਾਲ ਸਭ ਦੇ ਨਾਲ ਗੱਲ ਕਰ ਰਹੀਆਂ ਨੇ, ਹਿੰਦੀ ਬੋਲ ਲੈਂਦੀਆਂ ਨੇ, ਸਭ ਕੁਝ ਕਰ ਲੈਂਦੀਆਂ, ਸੋ ਨੋ ਪ੍ਰੋਬਲਮ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।